ਉਹ ਸਾਡੇ ਤੋਂ ਵਿਛੋੜ ਦਿੱਤੇ ਗਏ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦਾ ਪਾਵਨ ਪ੍ਰਕਾਸ਼ ਸਥਾਨ ਨਨਕਾਣਾ ਸਾਹਿਬ, ਹੋਰ ਬਹੁਤਾਤ ਜਿਹੜੇ ਗੁਰਧਾਮ ਸਨ, ਜਿਨ੍ਹਾਂ ਦੇ ਦਰਸ਼ਨਾਂ ਦੇ ਲਈ ਅੱਜ ਸਿੱਖਾਂ ਨੂੰ ਇੱਕ ਲੰਬੀ ਜੱਦੋ ਜਹਿਦ ਕਰਨੀ ਪੈਂਦੀ ਹੈ, ਫਿਰ ਕਿਤੇ ਜਾ ਕੇ ਉਹਨਾਂ ਅਸਥਾਨਾਂ ਦੇ ਦਰਸ਼ਨ ਨਸੀਬ ਹੁੰਦੇ ਨੇ। ਉਹ ਵੀ ਸਰਕਾਰਾਂ ਦੀ ਮਰਜ਼ੀ ਹੈ। ਲੱਖਾਂ ਦੇ ਹਿਸਾਬ ਨਾਲ ਸਾਡੇ ਜਿਹੜੇ ਪੁਰਖੇ ਸਨ ਉਹ ਇਹਨਾਂ ਦਿਨਾਂ ਦੇ ਵਿੱਚ ਸ਼ਹੀਦ ਹੋਏ। ਤੇ ਅੱਜ ਜਿਸ ਆਜ਼ਾਦ ਹਿੰਦੁਸਤਾਨ ਦੇ ਵਿੱਚ ਅਸੀਂ ਰਹਿੰਦੇ ਪਏ ਹਾਂ ਨਾ, ਆ ਤੁਸੀਂ ਥੋੜ੍ਹੇ ਦਿਨ ਵੇਖਿਆ ਹੋਣਾ, ਜਿਸ ਸਮੇਂ ਇੱਕ ਬੱਚੀ ਜਿਹੜੀ ਪ੍ਰੀਖਿਆ ਦੇਣ ਵਾਸਤੇ ਗਈ, ਅੰਮ੍ਰਿਤਧਾਰੀ ਬੱਚੀ, ਜਿਹਨੇ ਪੰਜ ਕਕਾਰ ਪਾਏ ਹੋਏ ਨੇ, ਤੇ ਉਹਨੂੰ ਇਸ ਕਰਕੇ ਪ੍ਰੀਖਿਆ ਕੇਂਦਰ ਦੇ ਅੰਦਰ ਬੈਠਣ ਨਹੀਂ ਦਿੱਤਾ ਗਿਆ ਵੀ ਉਹ ਅੰਮ੍ਰਿਤਧਾਰੀ ਬੱਚੀ ਹੈ। ਆ ਤੁਸੀਂ ਸਾਰਿਆਂ ਨੇ ਵੇਖਿਆ, ਤੁਹਾਨੂੰ ਪਤਾ ਹੈ। ਤੇ ਜਿਸ ਦੇਸ਼ ਦੀ ਆਜ਼ਾਦੀ ਦੇ ਅੰਦਰ ਨੱਬੇ ਬਾਨਵੇਂ ਪ੍ਰਤੀਸ਼ਤ ਹਿੱਸਾ ਸਾਡਾ ਹੋਵੇ ਤੇ ਫਾਂਸੀਆਂ ਦੇ ਰੱਸੇ ਅਸੀਂ ਚੁੰਮੇ ਹੋਣ, ਕਾਲੇ ਪਾਣੀਆਂ ਦੀਆਂ ਸਜ਼ਾਵਾਂ ਅਸੀਂ ਕੱਟੀਆਂ ਹੋਣ, ਬੇਇੰਤਹਾ ਤਸ਼ੱਦਦ ਸਾਡੇ ਪੁਰਖਿਆਂ ਨੇ ਤਨ ਤੇ ਹੰਢਾਇਆ ਹੋਵੇ, ਤੇ ਉਸ ਆਜ਼ਾਦ ਹਿੰਦੁਸਤਾਨ ਦੇ ਅੰਦਰ ਇਹ ਗੱਲ ਆਖੀ ਜਾਣੀ ਵੀ ਜੇ ਤੁਸੀਂ ਪ੍ਰੀਖਿਆ ਕੇਂਦਰ ਦੇ ਅੰਦਰ ਬੈਠਣਾ ਨਾ ਤੇ ਤੁਹਾਨੂੰ ਕਕਾਰ ਉਤਾਰਨੇ ਪੈਣਗੇ। ਤੇ ਸ਼ਰਮਨਾਕ ਹੀ ਹੈ, ਹੋਰ ਕੀ ਹੈ। ਜਿਨ੍ਹਾਂ ਲਈ ਹੋਏਗੀ ਉਹਨਾਂ ਨੂੰ ਮੁਬਾਰਕ, ਪਰ ਸਾਡੇ ਪੁਰਖਿਆਂ ਨੇ ਵੰਡ ਦਾ ਸੰਤਾਪ ਹੰਢਾਇਆ। ਤੇ ਆਪਾਂ ਤਾਂ ਆਪਣੇ ਉਹਨਾਂ ਪੁਰਖਿਆਂ ਨੂੰ ਯਾਦ ਕਰ ਅਰਦਾਸ ਕਰੀਏ ਜਿਨ੍ਹਾਂ ਨੇ ਇਹਨਾਂ ਦਿਨਾਂ ਦੇ ਵਿੱਚ ਆਪਣੀਆਂ ਕੁਰਬਾਨੀਆਂ ਦਿੱਤੀਆਂ ਨੇ, ਜਿਹੜੇ ਸ਼ਹੀਦ ਹੋਏ ਨੇ, ਚੜ੍ਹਾਈ ਕੀਤੇ ਨੇ।